ਮੈਂ ਜਿੰਨੀ ਵਾਰ ਵੀ ਉਸ ਬੱਚੇ ਦੀ ਫੋਟੋ ਦੇਖਦੀ ਹਾਂ, ਮੈਂ ਜਿੰਨੀ ਵਾਰ ਵੀ, ਮੈਨੂੰ ਸਗੋਂ ਬੱਚੇ ਕਹਿਣਗੇ, ਮੈਂ ਬਾਰ-ਬਾਰ ਨਾ ਖੋਲੋ ਤੁਸੀਂ, ਮੈਂ ਉਨੀ ਵਾਰ ਮੈਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ, ਬਾਬਾ ਜੀ ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੋ।
ਆਂਟੀ, ਤੁਹਾਡੇ ਤੋਂ ਸਮਝਣਾ ਚਾਹਾਂਗੇ, ਜਦੋਂ ਇਹ ਹਾਦਸਾ ਹੋ ਗਿਆ ਫਿਰ ਇਹਨਾਂ ਦੀ ਹਾਲਤ ਕੀ ਸੀ, ਕਿਸ ਤਰ੍ਹਾਂ ਦੀਆਂ ਸੱਟਾਂ ਸੀ ਔਰ ਬਣਿਆ ਕੀ ਸੀ?
ਹਾਂਜੀ, ਜਦੋਂ ਅਸੀਂ ਹਸਪੀਟਲ ਗਏ ਤਾਂ ਇਹ ਐਮਰਜੈਂਸੀ ਸੀ, ਉਦੋਂ ਆਕਸੀਜਨ ਆ ਉੱਪਰ ਦੀ ਨਹੀਂ ਸੀ ਮਾਸਕ ਲੱਗਿਆ ਹੋਇਆ, ਇਹਦੇ ਅੰਦਰ ਜੀਭ ਬਾਹਰ ਕੱਢੀ ਹੋਈ ਸੀ ਤੇ ਅੰਦਰ ਕੋਈ ਉਹਨਾਂ ਦਾ ਉਹ ਹੋਣਾ, ਉਹ ਪਾ ਕੇ ਇੱਥੋਂ ਉਹਨਾਂ ਦਾ ਪਿੱਛੇ ਮੂੰਹ ਬੰਨਿਆ ਹੋਇਆ ਸੀ ਤੇ ਮੂੰਹ ਤੇ ਸਿਰ ਤੇ ਸਵੈਲਿੰਗ ਸੀ ਬਹੁਤ।
ਪਰ ਇਹ ਉਹ ਸ਼ਖਸ ਹੈ ਜਿਸ ਨੇ ਮੌਤ ਨੂੰ ਮਾਤ ਦਿੱਤੀ ਹੈ। ਕਰੀਬ 2-2.5 ਮਹੀਨੇ ਕੋਮਾ 'ਚ ਰਹਿਣ ਤੋਂ ਬਾਅਦ ਇਹ ਸ਼ਖਸ ਅੱਜ ਸਾਡੇ ਸਾਹਮਣੇ ਬੈਠੇ ਨੇ।
ਛੱਤ ਬਨੂੜ ਕੋਲ ਪਹੁੰਚਿਆ ਤਾਂ ਉੱਥੋਂ ਅੱਗੋਂ ਟਰੱਕ ਦੀਆਂ ਲਾਈਟਾਂ ਡਿੱਪਰ ਨਾ ਮਾਰਨ ਕਰਕੇ ਉਹ ਟਰੱਕ ਦੇ ਵਿੱਚ ਮੇਰੀ ਗੱਡੀ ਵੱਜ ਗਈ। ਮੈਨੂੰ ਕਿਵੇਂ ਲੈ ਕੇ ਆਏ, ਪੀਜੀ ਲੈ ਗਏ, ਕੌਣ ਲੈ ਗਿਆ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਜਿਹੜੇ ਮੇਰੇ ਨਾਲ ਬੋਡੀਗਾਰਡ ਸੀ, ਉਹਨੇ ਆਪਣੀ ਡਿਊਟੀ ਨਿਭਾਈ, ਉਹ ਮੈਨੂੰ ਪੀਜੀਆਈ ਲੈ ਗਏ। ਜਦੋਂ ਮੈਂ ਠੀਕ ਹੋਇਆ, ਉਸ ਤੋਂ ਬਾਅਦ ਮੇਰੀ ਯਾਦਦਾਸ਼ਤ ਚਲੀ ਗਈ। ਫਿਰ ਮੈਂ ਡੇਢ ਦੋ ਮਹੀਨਾ ਮੈਨੂੰ ਕੋਈ ਯਾਦ ਨਹੀਂ ਸੀ, ਪਛਾਣਨਾ ਵੀ ਮੈਂ ਆਪਣੀ ਵਾਈਫ ਨੂੰ ਵੀ ਨਹੀਂ ਪਛਾਣ ਸਕਿਆ ਸੀ।
ਕਹਿੰਦੇ ਜ਼ਿੰਦਗੀ ਉਮੀਦਾਂ ਨਾਲ ਚੱਲਦੀ ਹੈ, ਜੇ ਤੁਸੀਂ ਨਾ ਉਮੀਦੇ ਹੋ ਜਾਓਗੇ ਤਾਂ ਸ਼ਾਇਦ ਜ਼ਿੰਦਗੀ ਜਿਉਣੀ ਇੰਨੀ ਸੌਖੀ ਨਹੀਂ। ਕਈ ਵਾਰ ਜ਼ਿੰਦਗੀ 'ਚ ਬੜੀਆਂ ਐਸੀਆਂ ਘਟਨਾਵਾਂ ਵਾਪਰ ਜਾਂਦੀਆਂ, ਪਰ ਉਹਨਾਂ ਦੇ ਵਿੱਚੋਂ ਉੱਭਰਨ ਦੇ ਲਈ ਸਾਨੂੰ ਹਿੰਮਤ, ਹੌਸਲਾ ਬਹੁਤ ਲਾਜ਼ਮੀ ਹੈ। ਅੱਜ ਇਹ ਗੱਲ ਮੈਂ ਤਾਂ ਕਰ ਰਿਹਾ ਕਿ ਰਾਜਵੀਰ ਜਵੰਦੇ ਦੇ ਹਾਦਸੇ ਤੋਂ ਬਾਅਦ ਅਨੇਕਾਂ ਤਰ੍ਹਾਂ ਦੀਆਂ ਚਰਚਾਵਾਂ ਨੇ, ਰਾਜਵੀਰ ਦੀ ਸਿਹਤ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਉਸੇ ਤਰ੍ਹਾਂ ਬੇਸੁਰਤ ਪਿਆ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਕਦੋਂ ਆਏਗਾ, ਹਰ ਕਿਸੇ ਦੇ ਜ਼ਿਹਨ 'ਚ ਇਹੀ ਸਵਾਲ ਹੈ। ਪਰ ਕਈ ਲੋਕ ਡਰ ਵੀ ਜਾਂਦੇ ਨੇ, ਸ਼ੰਕੇ ਵੀ ਪੈਦਾ ਹੋ ਜਾਂਦੇ ਨੇ। ਇਹ ਸ਼ੰਕੇ ਦੂਰ ਕਰਨ ਦੀ ਅੱਜ ਇੱਕ ਕੋਸ਼ਿਸ਼ ਕਰਨ ਜਾ ਰਹੇ ਹਾਂ। ਇੱਕ ਹਾਦਸਾ ਅੱਜ ਤੋਂ ਕਰੀਬ 34-35 ਸਾਲ ਪਹਿਲਾਂ ਵੀ ਹੋਇਆ ਸੀ। ਉਹ ਹਾਦਸਾ ਕੀ ਸੀ, ਉਹਦਾ ਜ਼ਿਕਰ ਕਰਨਾ ਹੈ। ਉਹਦਾ ਜ਼ਿਕਰ ਅੱਜ ਤਾਂ ਕਰਨਾ ਹੈ ਕਿਉਂਕਿ ਕਹਾਣੀ ਰਾਜਵੀਰ ਜਵੰਦੇ ਦੇ ਨਾਲ ਮਿਲਦੀ ਜੁਲਦੀ ਹੈ। ਤੁਹਾਨੂੰ ਮਿਲਾਉਣੇ ਜੀ ਗੁਰਿੰਦਰਪਾਲ ਸਿੰਘ ਗਰੇਵਾਲ, ਇਹ ਰਿਟਾਇਰਡ IG ਨੇ।
ਸਾਡੇ ਸਾਹਮਣੇ ਤੰਦਰੁਸਤ ਬੈਠੇ ਨੇ, ਪਰ ਇਹ ਉਹ ਸ਼ਖਸ ਹੈ ਜਿਸ ਨੇ ਮੌਤ ਨੂੰ ਮਾਤ ਦਿੱਤੀ ਹੈ। ਕਰੀਬ 2-2.5 ਮਹੀਨੇ ਕੋਮਾ 'ਚ ਰਹਿਣ ਤੋਂ ਬਾਅਦ ਇਹ ਸ਼ਖਸ ਅੱਜ ਸਾਡੇ ਸਾਹਮਣੇ ਬੈਠੇ ਨੇ। ਨਾਲ ਇਹਨਾਂ ਦੇ ਧਰਮ ਪਤਨੀ ਨੇ ਜਸਜੀਤ ਕੌਰ ਗਰੇਵਾਲ, ਜਿਨ੍ਹਾਂ ਨੇ ਉਹ ਸਾਰਾ ਕੁਝ ਆਪਣੇ ਸਿਰ ਤੇ ਹੰਢਾਇਆ। 1990 ਦੀ ਗੱਲ ਹੈ ਜੀ।
ਹਾਂਜੀ।
ਤਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਭੂਮਿਕਾ ਦੱਸਦਾ ਕਿ 1990 ਦੇ ਵਿੱਚ ਉਸ ਵੇਲੇ ਇਹ ਐਸਪੀ ਹੋਇਆ ਕਰਦੇ ਸੀ, ਜਿਸ ਵੇਲੇ ਇਹ ਇਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ ਸੀ ਤੇ ਐਸਪੀ ਵੇਲੇ ਹਾਦਸਾ ਵਾਪਰਿਆ ਜਦੋਂ ਨਾ ਉਮੀਦੀ ਹੋ ਗਈ ਸੀ ਜ਼ਿੰਦਗੀ ਦੀ, ਪਰ IG retire ਹੋਏ ਨੇ। ਗਰੇਵਾਲ ਸਾਹਿਬ, ਪਹਿਲਾਂ ਤਾਂ ਆਪਦੇ ਆਪ ਦੇ ਵਿੱਚ ਇਹ ਬਹੁਤ ਵੱਡਾ ਹੈ ਕਿ ਜਦੋਂ ਨਾ ਉਮੀਦੀ ਸੀ ਇੱਕ ਵੇਲੇ ਤਾਂ, ਪਰ ਤੁਸੀਂ ਬਾਅਦ ਦੇ ਵਿੱਚ ਪਰਮਾਤਮਾ ਦੀ ਕਿਰਪਾ ਹੋਈ। ਉਹ ਮੈਂ ਸਮਝਣਾ ਚਾਹੂੰਗਾ ਉਸ ਵੇਲੇ ਹੋਇਆ ਕੀ ਸੀ, ਕੀ ਕੁਝ ਉਸ ਵੇਲੇ ਹਾਲਾਤ ਸੀ ਔਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ ਸੀ?
ਐਕਚੁਅਲੀ ਜਿਹੜਾ ਮੈਂ ਇਨਕੁਆਰੀ ਤੇ ਗਿਆ ਸੀਗਾ ਚੰਡੀਗੜ੍ਹ ਮੋਹਾਲੀ ਵੱਲ, ਉਹ ਸਾਡੇ ਹੈੱਡ ਕਨਸਟੇਬਲ ਦੀ ਤੇ ਸਿਪਾਹੀ ਦੀ ਇਨਕੁਆਰੀ ਸੀ।
ਜੀ।
ਸ਼ਿਕਾਰ ਪਿੱਛੇ ਕੋਈ ਰੌਲਾ ਪੈ ਗਿਆ ਸੀ ਉਹਨਾਂ ਦਾ, ਤੇ ਕਮਾਂਡੈਂਟ ਸਾਹਿਬ ਨੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਜਾ ਕੇ ਉੱਥੇ ਇਨਕੁਆਰੀ ਕਰੋ।
ਜੀ।
ਜਦੋਂ ਮੈਂ ਇਨਕੁਆਰੀ ਕਰਕੇ ਵਾਪਸ 6:30, 7, 7, 7:30 ਵਜੇ ਛੱਤ ਬਨੂੜ ਕੋਲ ਪਹੁੰਚਿਆ ਤਾਂ ਉੱਥੋਂ ਅੱਗੋਂ ਟਰੱਕ ਦੀਆਂ ਲਾਈਟਾਂ ਡਿੱਪਰ ਨਾ ਮਾਰਨ ਕਰਕੇ ਉਹ ਟਰੱਕ ਦੇ ਵਿੱਚ ਮੇਰੀ ਗੱਡੀ ਵੱਜ ਗਈ। ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਇਆ। ਫਿਰ ਮੈਂ ਪੀਜੀਆਈ 'ਚ ਡੇਢ ਦੋ ਮਹੀਨੇ ਬਾਅਦ ਦੇ ਹੋਸ਼ 'ਚ ਆਇਆ। ਤੇ
ਗੱਡੀ ਤੁਸੀਂ ਆਪ ਡਰਾਈਵ ਕਰ ਰਹੇ ਸੀ?
ਮੈਂ ਗੱਡੀ ਆਪ ਡਰਾਈਵ ਕਰ ਰਿਹਾ।
ਜੀ। ਅੱਛਾ, ਉਸ ਬਾਅਦ ਦੇ ਵਿੱਚ ਵੀ ਜਦੋਂ ਤੁਸੀਂ ਦੇਖਿਆ ਤਾਂ ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਐਡਾ ਵੱਡਾ ਹਾਦਸਾ ਵਾਪਰਿਆ, ਉਮੀਦ ਸੀ ਕਿ ਦੁਬਾਰਾ ਅੱਖਾਂ ਖੁੱਲਣਗੀਆਂ?
ਨਹੀਂ, ਉਸ ਤੋਂ ਬਾਅਦ ਮੈਨੂੰ ਫਿਰ ਕੋਈ ਗੱਲ ਦਾ ਪਤਾ ਹੀ ਨਹੀਂ, ਕਿਉਂਕਿ ਮੈਂ ਬੇਹੋਸ਼ ਹੋ ਗਿਆ। ਤੇ ਮੈਨੂੰ ਕਿਵੇਂ ਲੈ ਕੇ ਆਏ, ਪੀਜੀ ਲੈ ਗਏ, ਕੌਣ ਲੈ ਗਿਆ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਜਿਹੜੇ ਮੇਰੇ ਨਾਲ ਬੋਡੀਗਾਰਡ ਸੀ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਤੇ ਮੈਨੂੰ ਪੀਜੀਆਈ ਲੈ ਗਏ। ਉੱਥੇ ਕਮਾਂਡੈਂਟ ਵੀ ਮੇਰਾ ਆ ਗਿਆ, ਕਿਉਂਕਿ ਉਹ ਚੰਡੀਗੜ੍ਹ ਹੀ ਰਹਿੰਦੇ ਸਨ, ਤੇ ਉਹਨਾਂ ਨੇ ਆ ਕੇ ਫਿਰ ਸਾਰਾ ਪ੍ਰਬੰਧ ਕੀਤਾ। ਫਿਰ ਬਾਅਦ ਵਿੱਚ ਮੇਰੇ ਬੱਚੇ ਪਹੁੰਚ ਗਏ ਉੱਥੇ ਤੇ ਉਹਨਾਂ ਨੇ ਓਵਰਟੇਕ ਕਰ ਲਿਆ ਤੇ ਸਾਰਾ ਜੋ ਪ੍ਰਬੰਧ ਸੀਗਾ। ਤੇ ਪੀਜੀ ਵਾਲੇ, ਮੈਂ ਜੋ ਵੀ ਅੱਛੇ ਹਸਪੀਟਲ ਨੇ, ਪੀਜੀਆਈ ਨੂੰ ਸਭ ਤੋਂ ਤਰਜੀਹ ਦਿੰਦਾ ਕਿ ਵੀ ਉੱਥੇ ਮੇਰੇ ਵਰਗੇ ਬਹੁਤ ਹੀ ਬਚੇ ਹੋਣਗੇ, ਜੇ ਮੈਂ ਬਚ ਸਕਦਾ ਤਾਂ ਹੋਰ ਵੀ ਬਚੇ ਹੋਣਗੇ। ਇਸ ਲਈ ਜਿਹੜੇ
ਤੁਹਾਨੂੰ ਉਸ ਪੀਰੀਅਡ ਦੇ ਦੌਰਾਨ ਦੀਆਂ ਕੋਈ ਥੋੜਾ ਬਹੁਤਾ ਯਾਦ ਹੈ? ਕੁਝ ਨਹੀਂ ਯਾਦ?
ਨਹੀਂ, ਕੁਛ ਨਹੀਂ ਯਾਦ ਮੈਨੂੰ। ਇੰਨਾ ਪਤਾ ਕਿ ਮੈਂ ਉੱਥੇ ICU 'ਚ ਰਿਹਾ। ਉਹ ਮੈਨੂੰ ਪਤਾ ਨਹੀਂ ਵੀ ਆਹ ਬੰਦਾ ਆ ਗਿਆ, ਪਰ ਮੈਂ ਕੋਈ ਦੱਸ ਨਹੀਂ ਸਕਦਾ। ਜਦੋਂ ਮੈਂ ਠੀਕ ਹੋਇਆ, ਉਸ ਤੋਂ ਬਾਅਦ ਮੇਰੀ ਯਾਦਦਾਸ਼ਤ ਚਲੀ ਗਈ। ਫਿਰ ਮੈਂ ਡੇਢ ਦੋ ਮਹੀਨਾ ਮੈਨੂੰ ਕੋਈ ਯਾਦ ਨਹੀਂ ਸੀ, ਪਛਾਣਨਾ ਵੀ ਮੈਂ ਆਪਣੀ ਵਾਈਫ ਨੂੰ ਵੀ ਨਹੀਂ ਪਛਾਣ ਸਕਿਆ ਸੀ।
ਤਾਂ ਗਰੇਵਾਲ ਸਾਹਿਬ, ਇਹ ਉਹ ਉਦਾਹਰਨ ਨੇ ਤੇ ਇਹ ਉਹ ਉਮੀਦ ਦੀ ਕਿਰਨ ਨੇ ਜਿਹੜੀ ਅੱਜ ਸ਼ਾਇਦ ਰਾਜਵੀਰ ਜਵੰਦੇ ਦੇ ਮਾਮਲੇ ਦੇ ਵਿੱਚ ਵੀ ਜ਼ਰੂਰੀ ਹੈ। ਆਂਟੀ ਜੀ ਬੈਠੇ ਨੇ ਜਸਜੀਤ ਕੌਰ ਗਰੇਵਾਲ, ਕਿਉਂਕਿ ਜੋ ਕੁਝ ਉਸ ਵੇਲੇ ਵਾਪਰਿਆ, ਇਸ ਤੋਂ ਬਾਅਦ ਕੀ ਹੋਇਆ ਉਹ ਇਹਨਾਂ ਨੂੰ ਨਹੀਂ ਪਤਾ, ਤਾਂ ਉਹ ਹੰਡਾਇਆ ਵੀ ਇਹਨਾਂ ਨੇ ਹੈ, ਕਿਉਂਕਿ ਉੱਪਰਲੇ ਹੰਡਾਉਂਦੇ ਨੇ, ਜਿਵੇਂ ਅੱਜ ਜਵੰਦਾ ਦਾ ਪਰਿਵਾਰ ਹੰਡਾ ਰਿਹਾ। ਆਂਟੀ, ਤੁਹਾਡੇ ਤੋਂ ਸਮਝਣਾ ਚਾਹਾਂਗੇ, ਜਦੋਂ ਇਹ ਹਾਦਸਾ ਹੋ ਗਿਆ ਫਿਰ ਇਹਨਾਂ ਦੀ ਹਾਲਤ ਕੀ ਸੀ, ਕਿਸ ਤਰ੍ਹਾਂ ਦੀਆਂ ਸੱਟਾਂ ਸੀ ਔਰ ਬਣਿਆ ਕੀ ਸੀ?
ਹਾਂਜੀ, ਜਦੋਂ ਅਸੀਂ ਹਸਪੀਟਲ ਗਏ ਤਾਂ ਇਹ ਐਮਰਜੈਂਸੀ ਸੀਗੇ। ਉਦੋਂ ਆਕਸੀਜਨ ਆ ਉੱਪਰ ਦੀ ਨਹੀਂ ਸੀ ਮਾਸਕ ਲੱਗਿਆ ਹੋਇਆ, ਇਹਦੇ ਅੰਦਰ ਜੀਭ ਬਾਹਰ ਕੱਢੀ ਹੋਈ ਸੀ ਤੇ ਅੰਦਰ ਕੋਈ ਉਹਨਾਂ ਦਾ ਉਹ ਹੋਣਾ, ਉਹ ਪਾ ਕੇ ਇੱਥੋਂ ਉਹਨਾਂ ਦਾ ਪਿੱਛੇ ਮੂੰਹ ਬੰਨਿਆ ਹੋਇਆ ਸੀ ਤੇ ਮੂੰਹ ਤੇ ਸਿਰ ਤੇ ਸਵੈਲਿੰਗ ਸੀ ਬਹੁਤ। ਤਾਂ ਅਸੀਂ ਡਾਕਟਰ ਨੂੰ ਮਿਲੇ, ਡਾਕਟਰ ਕਹਿੰਦੇ ਵੀ ਨਹੀਂ, ਕੋਈ ਉਮੀਦ ਨਹੀਂ ਹੈ। ਉਹਨਾਂ ਨੇ 2 ਦਿਨ ਐਮਰਜੈਂਸੀ 'ਚ ਰੱਖਿਆ ਇਹਨਾਂ ਨੂੰ। ਉਸ ਤੋਂ ਬਾਅਦ ਅਸੀਂ ਰਿਕੁਐਸਟ ਕੀਤੀ ਵੀ ਡਾਕਟਰ ਸਾਹਿਬ ਤੁਸੀਂ, ਉਹ ਕਹਿੰਦੇ ਨਹੀਂ, ਮੈਂ ਕਿਸੇ ਹੋਰ ਮਰੀਜ਼ ਦਾ ਬੈੱਡ ਨਹੀਂ ਖਰਾਬ ਕਰਨਾ ਚਾਹੁੰਦਾ ਕਿਉਂਕਿ ਇਹਨਾਂ ਨੇ ਨਹੀਂ ਬਚਣਾ। ਅਸੀਂ ਆਈ ਤੁਸੀਂ ਬੈੱਡ ਲੈ ਲਿਆ। ਉਸ ਤੋਂ ਬਾਅਦ ਇਹ 1.5 ਪੌਣੇ 2 ਮਹੀਨੇ ਵੈਂਟੀਲੇਟਰ ਤੇ ਰਹੇ ਕਿ ਜਦੋਂ ਵੀ ਕਿਤੇ ਇਹਨਾਂ ਨੂੰ ਜਾਂਦੇ ਸੀਗੇ ਸਿਟੀ ਸਕੈਨ ਕਰਾਉਣ ਲਈ ਤਾਂ ਇਹਨਾਂ ਨੂੰ ਹੱਥ ਨਾਲ ਉਹ ਪੰਪ ਕਰਕੇ ਲੈ ਕੇ ਜਾਂਦੇ ਸੀ।
ਟੈਕਨੋਲੋਜੀ ਉਦੋਂ ਨਹੀਂ ਸੀ ਇੰਨੀ,
ਟੈਕਨੋਲੋਜੀ ਇੰਨੀ ਨਹੀਂ ਸੀਗੀ। 2 ਕੁ ਮਹੀਨੇ ਕੋਮਾ 'ਚ ਰਹੇ।
ਕੋਈ ਅੰਗ ਪੈਰ ਹਿਲਾਉਂਦੇ ਸੀ?
ਨਹੀਂ ਜੀ, ਇਹਨਾਂ ਦੇ ਬੈੱਡ ਸੋਰ ਹੋ ਗਏ ਸੀਗੇ ਕਿਉਂਕਿ ਉਦੋਂ ਕੋਈ ਇੰਨਾ ਅਰੇਂਜਮੈਂਟ ਨਹੀਂ ਸੀਗਾ, ਕਿਉਂਕਿ ਆਮ ਬੈੱਡ ਹੁੰਦੇ ਸੀ। ਫਿਰ ਡਾਕਟਰ ਨੇ ਕਿਹਾ, ICU ਨੇ ਕਿ ਮੈਡਮ ਕੋਈ ਬਾਹਰੋਂ ਅਲਫਾ ਬੈੱਡ ਲੈ ਸਕਦਾ? ਮੈਂ ਕਿਹਾ ਹਾਂ, ਇਹਨਾਂ ਦੇ ਕਜ਼ਨ ਹੈਗੇ ਨੇ, ਇੰਗਲੈਂਡ ਤੋਂ ਮਿਲਦਾ ਉਹ। ਮੈਂ ਫੋਨ ਕੀਤਾ ਉਹਨਾਂ, ਉਹ ਤਾਂ ਹਜੇ ਇੱਥੇ ਆ ਗਏ ਸੀਗੇ। ਇੱਕ ਉਹਨਾਂ ਦੇ ਦੋਸਤ ਨੇ ਹੋਰ, ਉਹਨਾਂ ਨੇ ਕਿਹਾ ਵੀ ਐਂ ਕਰਕੇ ਅਲਫਾ ਬੈੱਡ ਲੈ ਕੇ ਤੂੰ ਮੈਨੂੰ ਦੇ ਕੇ ਜਾ ਇੱਥੇ। ਫਿਰ ਉਹ ਇਹਨਾਂ ਨੇ, ਪਰ ਉਹ 4-5 ਦਿਨ ਲੰਘ ਚੁੱਕੇ ਸੀਗੇ ਕਿਉਂਕਿ ਬਾਡੀ ਇਦਾਂ ਹੀ ਪੈਰਾਲਾਈਜ਼ ਸੀਗੀ ਇਹਨਾਂ ਦੇ।
2 ਮਹੀਨੇ ਉਦਾਂ ਹੀ ਪਏ ਆ, ਹੱਥ ਨਹੀਂ ਹਿਲਾ ਰਹੇ, ਪੈਰ ਨਹੀਂ ਹਿਲਾ ਰਹੇ, ਅੱਖਾਂ ਵੀ ਨਹੀਂ ਖੋਲ ਰਹੇ, ਕੁਝ ਨਹੀਂ।
ਹਾਂਜੀ, ਹਾਂ, ਨਹੀਂ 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 ਜੀ, ਨਹੀਂ ਨਹੀਂ। ਇਹਨਾਂ ਦੀ ਹੀ ਇਹਦੇ ਅੱਡੀ ਦੇ ਉੱਪਰ ਜ਼ਖਮ ਤੇ ਬੈਕ ਤੇ। ਫਿਰ ਡਾਕਟਰ ਕਹਿੰਦੇ ਸੀ ਵੀ ਆਪਾਂ ਜੇ ਇਹ ਵੀ ਇਹਨਾਂ ਨੂੰ ਉਹ ਠੀਕ ਕਰ ਲਾਂਗੇ ਤਾਂ ਆਪਣੇ ਕੋਲ ਜ਼ਖਮ ਨਹੀਂ ਇਹ ਕਲੀਅਰ ਹੋਣੇ, ਮਤਲਬ ਬਹੁਤ ਡੂੰਘੇ ਚਲੇ ਜਾਂਦੇ ਨੇ। ਬੈੱਡ ਸੋਰ ਬਹੁਤ ਇੱਕ ਮਾੜੀ ਚੀਜ਼ ਹੈ। ਅਸੀਂ ਜਦੋਂ ਡਾਕਟਰ ਕਹਿੰਦੇ 12 ਘੰਟੇ, 24 ਘੰਟੇ, ਸਾਨੂੰ ਤਾਂ ਇੱਕ ਇੱਕ ਘੰਟਾ ਲੰਘਾਉਣਾ ਔਖਾ ਸੀਗਾ। ਹੁਣ ਜੀ 48 ਘੰਟੇ ਵੇਟ ਕਰੋ, ਫਿਰ ਕਹਿੰਦੇ 72 ਘੰਟੇ ਵੇਟ ਕਰੋ। 72 ਘੰਟੇ ਵੀ ਲੰਘ ਗਏ, ਸਾਨੂੰ ਡਾਕਟਰ ਨੇ ਕੁਛ ਨਹੀਂ ਕਿਹਾ। 8-9 ਦਿਨਾਂ ਬਾਅਦ ਉਹ ਕਹਿੰਦੇ ਸੀ ਸਾਡੇ ਹੱਥ 'ਚ ਕੁਛ ਨਹੀਂ ਹੈ, ਅਸੀਂ ਆਪਣੀ ਪੂਰੀ ਵਾਹ ਲਾ ਚੁੱਕੇ ਹਾਂ, ਪਰ ਜਿਹੜੇ ਇੰਨੇ ਲੋਕ ਬੈਠੇ ਆ ਪਾਠ ਕਰ ਰਹੇ ਨੇ, ਇਹਨਾਂ ਦੀਆਂ ਦੁਆਵਾਂ ਲੱਗ ਜਾਣ ਤਾਂ ਲੱਗ ਜਾਣ। ਪਰ ਉਹ ਨਾਲ ਵੀ ਕਹਿੰਦੇ ਸੀ ਵੀ ਅਰਦਾਸਾਂ 'ਚ ਬੜੀ ਤਾਕਤ ਹੈ।
10 ਕੁ ਦਿਨਾਂ ਬਾਅਦ ਡਾਕਟਰ ਨੇ ਗੇਟ ਖੋਲ੍ਹਿਆ, ਉਹ ਦਰਵਾਜ਼ਾ ICU ਦਾ, ਮੈਨੂੰ ਬੁਲਾਇਆ ਕਿ ਮੈਡਮ, ਸ਼ਾਇਦ ਥੋੜ੍ਹੀ ਜਿਹੀ ਸਾਨੂੰ ਆਸ ਨਜ਼ਰ ਆਈ ਹੈ। ਚਲੋ ਮੈਨੂੰ ਵੀ ਖੁਸ਼ੀ ਹੋਈ। ਫਿਰ ਅਸੀਂ ਜਾਂਦੇ ਸੀ ਸਵੇਰੇ, ਮੈਂ ਜਾਂਦੀ ਸੀ ਦੇਖਣ ਉਹਨਾਂ ਦੀ ਡਰੈਸ ਜੀ ਪਾ ਕੇ, ਹੈ ਨਾ, ਕਿਉਂਕਿ ਇਨਫੈਕਸ਼ਨ ਦਾ ਡਰ ਰਹਿੰਦਾ। ਰਾਤ ਨੂੰ, ਸ਼ਾਮ ਨੂੰ ਜਾਂਦੀ ਸੀ, ਟਾਈਮ ਹੁੰਦਾ ਸੀਗਾ, ਬਸ ਮੈਂ ਦੇਖ ਕੇ ਮੁੜ ਆਉਂਦੀ ਸੀਗੀ, ਕਿਉਂਕਿ ਤਾਂ ਜਦੋਂ ਬੰਦਾ ਕੋਮੇ 'ਚ ਹੁੰਦਾ, ਉਹਨੂੰ ਸੁਣਦਾ ਸਭ ਕੁਝ ਹੈ, ਪਰ ਉਹ ਨਾ ਬੋਲ ਸਕਦਾ ਹੈ, ਨਾ ਦੇਖ ਸਕਦਾ ਹੈ।
ਅੱਛਾ।
ਜਦੋਂ ਇਹ ਕੋਮੇ ਤੋਂ ਬਾਹਰ ਆਏ ਤਾਂ ਜਾਂ ਇੰਗਲਿਸ਼ ਬੋਲਦੇ ਸੀ ਜਾਂ ਹਿੰਦੀ, ਕਿਉਂਕਿ ਅੰਦਰ ਡਾਕਟਰ ਇੰਗਲਿਸ਼ ਬੋਲਦੇ ਸੀ ਜਾਂ ਨਰਸ ਹਿੰਦੀ ਬੋਲਦੀਆਂ ਸੀਗੀਆਂ, ਪਰ ਪਛਾਣਦੇ ਨਹੀਂ।
ਅੱਛਾ। ਹਾਂ ਹਾਂ, ਉਹ ਉੱਥੇ ਨਹੀਂ ਗਏ।
ਹਾਂ, 1.5, 2 ਕੁ ਮਹੀਨੇ ਬਾਅਦ ਇਹਨਾਂ ਨੂੰ ਹੋਸ਼ ਆਇਆ, ਪਰ ਇਹ ਪਛਾਣਦੇ ਨਹੀਂ ਸੀ, ਨਾ ਮੈਨੂੰ ਪਛਾਣਿਆ ਨਾ ਕਿਸੇ ਨੂੰ, ਮਤਲਬ ਆਪਣੇ ਮਦਰ ਨੂੰ।
ਅੱਛਾ, ਸੱਟਾਂ ਸਮਝਣਾ ਚਾਹੂੰਗਾ ਕਿ ਅਸੀਂ ਰਾਜਵੀਰ ਨਾਲ ਇਸ ਚੀਜ਼ ਨੂੰ ਕਨੈਕਟ ਕਰਕੇ ਦੇਖ ਰਹੇ ਹਾਂ ਕਿ ਸੱਟਾਂ ਸੁੱਟਾਂ ਇਹਨਾਂ ਦੇ ਕੀ ਸੀ?
ਇਹਨਾਂ ਸਪਾਈਨ 'ਚ ਸੱਟ ਨਹੀਂ ਸੀ,
ਹਾਂਜੀ।
ਹੈਡ ਇੰਜਰੀ ਸੀ, ਹੈਡ ਐਡੀਮਾ ਹੋ ਗਿਆ ਸੀ, ਸਵੈਲਿੰਗ, ਜਿਹਦੇ ਨਾਲ ਫਿਰ ਸਿਰ ਵੀ ਬਹੁਤ ਸੁੱਜ ਗਿਆ ਸੀ ਤੇ ਫੇਸ ਵੀ ਮਤਲਬ ਇੰਨਾ ਵੱਡਾ ਹੋ ਗਿਆ ਸੀ ਸੁੱਜ ਕੇ।
ਸਰਕੂਲੇਸ਼ਨ ਇਹਨਾਂ ਦੀ ਬੰਦ ਸੀ,
ਹਾਂ, ਆਕਸੀਜਨ ਵੀ ਉਹ ਸੀ।
ਬ੍ਰੇਨ ਨੂੰ ਆਕਸੀਜਨ ਨਹੀਂ ਸੀ ਜਾ ਰਹੀ।
ਨਹੀਂ, ਇਹਨਾਂ ਦਾ ਜਦੋਂ ਜਾ ਕੇ ਉੱਥੇ ਇਹਨਾਂ 2 ਗ੍ਰਾਮ ਖੂਨ ਰਹਿ ਗਿਆ ਸੀ।
ਅੱਛਾ।
ਹਾਂ, ਮਤਲਬ ਡਾਕਟਰਾਂ ਸਾਨੂੰ ਕਿਹਾ ਵੀ ਕੋਈ ਉਮੀਦ ਹੀ ਨਹੀਂ ਹੈ, ਪਰ ਮੈਂ ਤਾਂ ਡਾਕਟਰ ਨੂੰ ਕਹਿੰਦੀ ਸੀ, ਡਾਕਟਰ ਸਾਹਿਬ ਨਹੀਂ, ਇਹ ਬਚਣਗੇ, ਇਹ ਜੌਬ ਵੀ ਕਰਨਗੇ। ਮਤਲਬ ਮੇਰਾ ਦਿਲ ਕਦੇ ਨਹੀਂ ਸੀ ਡੋਲਿਆ ਵੀ ਇਹਨਾਂ ਨੂੰ ਕੁਝ ਹੋ ਜਾਊਗਾ ਜਾਂ ਕੋਈ ਪ੍ਰੋਬਲਮ ਆਊਗੀ। ਪਰ ਜੋ ਉਹ ਟਾਈਮ ਸੀਗਾ, ਉਹ ਬਹੁਤ ਹੀ ਮਤਲਬ ਸਾਨੂੰ ਇੱਕ ਇੱਕ ਮਿੰਟ ਬੜੇ ਔਖੇ ਲੰਘਾਉਣਾ ਪੈਂਦਾ ਸੀ। ਅਸੀਂ ਉੱਥੇ ਹੀ ਪੈ ਜਾਣਾ ICU ਦੇ ਬਾਹਰ ਹੀ, ਹਨਾ, ਕਿ ਬਾਹਰ ਜਾਣ ਨੂੰ ਦਿਲ ਹੀ ਨਹੀਂ ਸੀ ਕਰਦਾ ਵੀ ਛੱਡ ਕੇ ਚਲੇ ਜਾਈਏ। ਬਹੁਤ ਔਖਾ ਟਾਈਮ ਦੇਖਿਆ, ਪਰ ਉਸ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਨੇ, ਠੀਕ ਨੇ।
ਅੱਛਾ, ਜਦੋਂ ਹੋਸ਼ ਆਇਆ ਸੀ 2 ਕੁ ਮਹੀਨੇ ਬਾਅਦ, ਉਹ ਕਿਵੇਂ ਹੋਸ਼ ਆਉਂਦਾ? ਉਹ ਦਿਨ ਕਿਵੇਂ ਸੀਗਾ? ਕੀ ਐਕਟੀਵਿਟੀ ਹੋਈ ਬਾਡੀ ਦੀ? ਪਹਿਲੀ ਐਕਟੀਵਿਟੀ ਇਹਨਾਂ ਨੇ ਕੀ ਕੀਤੀ? ਫਿਰ ਡਾਕਟਰ ਨੂੰ ਤੁਸੀਂ ਦੱਸਿਆ ਜਾਂ ਤੁਹਾਨੂੰ ਡਾਕਟਰ ਨੇ?
ਹਾਂ, ਨਹੀਂ, ਮੈਨੂੰ ਡਾਕਟਰ ਨੇ ਆ ਕੇ ਦੱਸਿਆ ਕਿ ਮੈਡਮ, ਉਹਨਾਂ ਨੂੰ ਹੋਸ਼ ਆਇਆ ਹੈ।
ਅੱਛਾ।
ਹਾਂ, ਮੈਂ ਗਈ ਤੇ ਮੈਂ ਕਿਹਾ, ਗੁਰਿੰਦਰ, ਮੈਂ ਜਸਜੀਤ। ਕਹਿੰਦੇ, ਕੌਣ ਤੂੰ? ਜਾਰਜ ਬੁਸ਼। ਮਤਲਬ ਇਦਾਂ ਦੀਆਂ ਗੱਲਾਂ ਜਿਹੜੀਆਂ ਥੋੜ੍ਹੀਆਂ, ਹੈ ਨਾ।
ਅੱਛਾ, ਬੋਲਣ ਲੱਗ ਗਏ
ਹਾਂ, ਮਤਲਬ ਹਾਂ, ਬੋਲਣ ਲੱਗੇ।
ਥੋੜਾ ਜਿਹਾ 1-2 ਮਹੀਨੇ ਦੇ ਕਰੀਬ ਬਾਅਦ।
ਹਾਂ, 2 ਮਹੀਨੇ ਤੋਂ ਬਾਅਦ। ਮੈਂ ਨਹੀਂ ਜਾਣਦਾ ਕੌਣ ਹੈ ਤੂੰ। ਮੈਂ ਮਤਲਬ ਇਦਾਂ ਰਹੇ ਕੋਈ ਡੇਢ ਕੁ ਮਹੀਨਾ ਇਦਾਂ ਰਹੇ ਉਹ ਵੀ ਸਾਨੂੰ। ਅੱਛਾ, ਫਿਰ ਇਰੀਟੇਸ਼ਨ, ਡਾਕਟਰ ਡਰਦੇ ਬੜਾ ਸੀਗੇ, ਮਾਰਦੇ ਸੀ ਡਾਕਟਰਾਂ ਨੂੰ ਵੀ।
ਅੱਛਾ।
ਸਾਡੇ ਵੀ ਜੇ ਕੋਈ ਸਾਡੇ ਚੋਂ ਵੀ ਕੋਈ ਹੱਥ ਚ ਆ ਜਾਂਦਾ, ਜੋ ਪਤਾ ਹੀ ਨਹੀਂ ਸੀਗਾ, ਹੈਨਾ।
ਉਸ ਤੋਂ ਬਾਅਦ ਬੱਚੇ ਮੇਰੇ ਡਲਹੌਜੀ ਪੜ੍ਹਦੇ ਸੀਗੇ, ਉਹਨਾਂ ਨੂੰ ਮੈਂ ਨਹੀਂ ਦੱਸਿਆ। ਬੇਟੀਆਂ, ਬੇਟਾ ਛੋਟਾ ਸੀਗਾ, ਤਾਂ ਜਿੱਥੇ ਅਸੀਂ ਪੱਟੀ ਤੋਂ ਰਹਿ ਕੇ ਆਏ ਸੀ ਉੱਥੇ ਉਹਨਾਂ ਦੇ ਬੱਚੇ ਪੜ੍ਹਦੇ ਸੀ। ਉਹਨਾਂ ਨੂੰ ਪਤਾ ਲੱਗਿਆ ਵੀ ਅੱਜ ਪਾਪਾ ਨਹੀਂ ਆਏ, ਵੀ ਉਹ ਨਹੀਂ ਠੀਕ, ਮਾਮਾ ਆਉਣਗੇ ਇਕੱਲੇ। ਸਟੋਰੀ ਵਧੀਆ। ਉਸ ਤੋਂ ਬਾਅਦ ਜੀ ਮੇਰੇ ਬ੍ਰਦਰ ਇਨ ਲਾ, ਉਹ ਵੀ DSP retire ਹੋਏ ਨੇ, ਸਰਦਾਰ ਬਲਜੀਤ ਸਿੰਘ ਬੁੱਟਰ।
ਹੂੰ ਜੀ।
ਉਹ ਸਿਸਟਰ ਮੇਰੇ ਕੋਲੇ ਹੁੰਦੇ ਸੀਗੇ, ਮੇਰੇ ਕੋਲ ਆ ਰਹੇ ਸੀ ਤਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਅੱਛਾ।
ਮੇਰੇ ਭਾਬੀ ਜੀ ਤੇ ਮੇਰੀ cousin at the spot death ਹੋ ਗਈ ਉਹਨਾਂ ਦੀ। ਮਤਲਬ ਬੜਾ ਔਖਾ ਟਾਈਮ ਸੀਗਾ ਕਾਫੀ। ਉਸ ਤੋਂ ਬਾਅਦ ਜਦੋਂ ਕਹਿੰਦੇ ਦੁੱਖ ਆ ਕੇ ਸੁੱਖ ਆ ਜਾਵੇ, ਉਹ ਦੁੱਖ ਭੁੱਲ ਜਾਂਦਾ। ਜੇ ਸੁੱਖ ਆਵੇ ਦੁੱਖ ਆਵੇ, ਸੁੱਖ ਤੋਂ ਬਾਅਦ ਦੁੱਖ ਆ ਜਾਵੇ ਅਖੀਰਲੀ ਉਮਰ 'ਚ, ਉਹ ਤੁਹਾਨੂੰ ਨਹੀਂ ਭੁੱਲਦਾ। ਸੋ ਇੱਕ ਮੇਰੇ ਦਾਦੀ ਜੀ, ਮੈਂ ਜੋ ਛੋਟੀ ਸੀ ਉਹਨਾਂ ਨੇ ਕਹਿਣਾ ਦੁੱਖ ਆਵੇ ਬੇਟਾ ਪਰ ਭੁੱਲਣਾ ਹੋਵੇ। ਮੈਂ ਕਹਿੰਦਾ ਦੁੱਖ ਹੋਇਆ ਭੁੱਲੂਗਾ ਕਿਵੇਂ?
ਹੂੰ
ਪਰ ਫੇਰ ਮੈਨੂੰ ਲੱਗਦਾ ਸੀ ਵੀ ਨਹੀਂ, ਉਹ ਆ ਕਹਿੰਦੇ ਸੀ ਵੀ ਦੁੱਖ ਆਵੇ ਭੁੱਲਣਾ, ਮਤਲਬ ਠੀਕ ਠਾਕ ਹੋ ਗਿਆ ਤਾਂ ਅਸੀਂ ਦੁੱਖ ਨੂੰ ਭੁੱਲ ਗਏ।
ਅੱਛਾ, ਉਸ ਵੇਲੇ ਹੋਰ ਕਿੰਨੀਆਂ ਕੁ ਸੱਟਾਂ ਸੀ ਇਹਨਾਂ ਦੇ, ਕਿਸ ਤਰ੍ਹਾਂ ਦੇ ਹਾਲਾਤ ਸੀ?
ਸੱਟਾਂ ਨਾਲ ਦਾ ਬੇਟਾ ਥਾਈ ਫ੍ਰੈਕਚਰ ਸੀਗਾ, ਨਿੱਕੇ ਨਿੱਕੇ ਇੰਜਰੀ ਸੀਗੀਆਂ, ਜਿਵੇਂ ਇੱਥੇ ਕੋਈ ਚੀਜ਼ ਸੀ ਉੱਥੇ ਕਾਫੀ ਦੇਰ ਪਸ ਨਹੀਂ ਹਟੀ, ਕੋਈ ਫੋਰਨ ਬੋਡੀ ਅੰਦਰ ਚਲੀ ਗਈ, ਉਹ ਇੰਆਂ ਹੀ ਤਾਂ ਬਹੁਤ ਸੀਗੀਆਂ।
ਜੀ ਜੀ। ਹੂੰ
ਇੱਥੇ ਫਿਰ ਇਹਨਾਂ ਦੇ ਇੱਥੇ ਨੇਲ ਪਾਈ ਹੋਈ ਸੀਗੀ ਟਰੈਕਸ਼ਨ ਲਈ।
ਹੂੰ
ਉਹਦੇ ਬਾਅਦ ਤਾਂ ਕੋਈ ਧਿਆਨ ਨਹੀਂ ਸੀ ਡਾਕਟਰਾਂ ਦਾ, ਸਿਰਫ ਬ੍ਰੇਨ ਵੱਲ ਸੀ ਕਿ ਕਿਸ ਤਰ੍ਹਾਂ ਬ੍ਰੇਨ ਇੱਕ ਵਾਰ ਠੀਕ ਹੋ ਜਾਵੇ।
ਹੂੰ
ਫਿਰ ਉਹਨੂੰ ਬੁਖਾਰ ਰਹਿਣਾ ਸ਼ੁਰੂ ਹੋ ਗਿਆ, ਇਨਫੈਕਸ਼ਨ ਹੋ ਗਈ ਬਾਡੀ 'ਚ।
ਅੱਛਾ ਜੀ।
ਡਾਕਟਰ ਨੂੰ ਸਮਝ ਨਾ ਆਵੇ।
ਸਰਜਰੀ ਹੋਈ ਸੀ ਇਹਨਾਂ ਦੀ ਬ੍ਰੇਨ ਦੀ ਫਿਰ?
ਨਹੀਂ, ਸਰਜਰੀ ਨਹੀਂ ਹੋਈ, ਕਿਉਂਕਿ ਦਵਾਈਆਂ ਨਾਲ ਹੀ ਸੋਜਿਸ਼ ਘਟਾਈ ਉਹਨਾਂ ਨੇ।
ਨਹੀਂ ਹੋਈ। ਅੱਛਾ ਅੱਛਾ, ਹੁਣ ਜਿੱਦਾਂ ਜੀ ਰਾਜਵੀਰ ਦੇ ਨਾਲ ਕਨੈਕਟ ਕਰਕੇ ਦੇਖ ਰਹੇ ਹਾਂ ਅਸੀਂ, ਪਰ ਉਹਦੀ ਬੋਡੀ ਤੇ ਕੋਈ ਸੱਟਾਂ ਹੈ ਨਹੀਂ ਗੀਆਂ, ਪਰ ਉਹਦੀ ਇੰਜਰੀ ਜਿਹੜੀ ਉਹਦੀ ਟੁੱਟੀ ਹੈ, ਰੀੜ੍ਹ ਦੀ ਹੱਡੀ 'ਚ ਵੱਡੀ ਸੱਟ ਹੈ, ਉਹਦਾ ਵੀ ਦਿਮਾਗ ਕੰਮ ਨਹੀਂ ਕਰ ਰਿਹਾ, ਬ੍ਰੇਨ ਕੰਮ ਨਹੀਂ ਕਰ ਰਿਹਾ।
ਹਾਂ। ਹੂੰ ਹੂੰ ਹਾਂ। ਹੂੰ ਹੂੰ ਬ੍ਰੇਨ ਇਹਨਾਂ ਦਾ ਵੀ ਕੰਮ ਨਹੀਂ ਸੀ ਕਰ ਰਿਹਾ।
ਹੂੰ
ਤੁਸੀਂ ਦੇਖੋ, ਡਾਕਟਰਾਂ ਨੇ ਸਾਨੂੰ ਜਵਾਬ ਦਿੱਤਾ ਸੀਗਾ ਵੀ ਨਹੀਂ, ਨਹੀਂ ਸਰਵਾਈਵ ਕਰਦੇ।
ਅੱਛਾ, ਫਿਰ ਤੁਹਾਡੀ ਹੀ ਜਿੱਤ ਹੈ ਕਿ ਵੀ ਅਸੀਂ ਹੂੰ
ਮਤਲਬ ਕ੍ਰਿਸ਼ਮਾ ਹੈ, ਚਮਤਕਾਰ ਹੈ, ਲੋਕਾਂ ਦੀਆਂ ਦੁਆਵਾਂ। ਮੈਂ ਤਾਂ ਲੋਕਾਂ ਦੀਆਂ ਦੁਆਵਾਂ ਨੂੰ ਬਹੁਤ ਵੱਡੀ ਉਹ ਸਮਝਦੀ ਹਾਂ। ਹੁਣ ਤੁਸੀਂ ਦੇਖੋ, ਮੇਰੇ ਨਾਲ ਇਹ ਹਾਦਸਾ ਵਾਪਰਿਆ, ਮੇਰੇ ਹਸਬੈਂਡ ਨਾਲ ਇਹ ਪ੍ਰੋਬਲਮ ਹੋਈ ਹੈ। ਮੈਂ ਜਿੰਨੀ ਵਾਰ ਵੀ ਉਸ ਬੱਚੇ ਦੀ ਫੋਟੋ ਦੇਖਦੀ ਹਾਂ, ਮੈਂ ਜਿੰਨੀ ਵਾਰ ਵੀ, ਮੈਨੂੰ ਸਗੋਂ ਬੱਚੇ ਕਹਿਣਗੇ ਮੈਂ ਵਾਰ-ਵਾਰ ਨਾ ਖੋਲੋ ਤੁਸੀਂ, ਮੈਂ ਉਨੀ ਵਾਰ ਮੈਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਬਾਬਾ ਜੀ ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੋ।
ਹੂੰ
ਬੜਾ ਨੌਜਵਾਨ ਬੱਚਾ ਸਾਡਾ, ਉੱਭਰਦਾ ਸਿਤਾਰਾ ਇੱਕ ਹੈ ਨਾ, ਤੇ ਉਹਨੂੰ ਇਦਾਂ ਹੋ ਜਵੇ।
ਅੱਛਾ, ਤੁਹਾਨੂੰ ਉਹਦੀ ਮੈਡੀਕਲ ਹਾਲਤ ਹੁਣ ਜਿੱਦਾਂ ਅਸੀਂ ਲਗਾਤਾਰ ਤੁਸੀਂ ਖਬਰਾਂ 'ਚ ਵੀ ਦੇਖਦੇ ਹੋਵੋਗੇ, ਉਹਦੀਆਂ ਸੱਟਾਂ ਬਾਰੇ ਤੁਹਾਨੂੰ ਪਤਾ, ਜਿੱਦਾਂ ਤੁਸੀਂ ਕਹਿ ਰਹੇ ਕਿ ਮੈਂ ਉਧਰ ਧਿਆਨ ਦੇ ਰਹੀ ਹਾਂ ਕਿ ਆਪਦੇ ਘਰ 'ਚ ਵਾਪਰਿਆ ਹੋਇਆ, ਉਦੋਂ ਇਹਨਾਂ ਦੀ ਉਮਰ ਵੀ ਬਹੁਤ ਘੱਟ ਸੀ, ਇਹ ਵੀ ਯੰਗ ਸੀ।
ਹਾਂ, 41 ਇਅਰਸ ਦੇ ਸੀ।
ਹਾਂਜੀ, ਚਲੋ ਉਹ ਜ਼ਿਆਦਾ ਛੋਟਾ। ਕੀ ਲੱਗਦਾ ਤੁਹਾਨੂੰ ਕਿ ਕੀ ਰਾਜਵੀਰ ਦੇ ਮਾਮਲੇ 'ਚ ਵੀ ਕ੍ਰਿਸ਼ਮਾ ਹੋ ਸਕਦਾ? ਤੁਸੀਂ ਕਹਿ ਰਹੇ ਹੋ ਕਿ 2 ਮਹੀਨੇ ਬਾਅਦ ਸੁਰਤ 'ਚ ਆਇਆ,
ਮੈਨੂੰ ਤਾਂ ਕਦੇ ਲੱਗਿਆ ਹੀ ਨਹੀਂ ਵੀ ਰਾਜਵੀਰ ਨੂੰ ਕੁਝ ਹੋਊਗਾ, ਪਹਿਲੇ ਦਿਨ ਤੋਂ ਹੀ। ਸਾਰੇ ਜਿਵੇਂ ਕਹਿੰਦੇ ਕੁਛ, ਉਹ ਕਹਿੰਦੇ ਨਹੀਂ, ਜੇ ਕਿਸੇ ਕੋਈ ਗੱਲ ਵੀ ਕਰਦੇ ਆ ਨਾ ਵੀ ਨਹੀਂ ਨਹੀਂ, ਉਹ ਉਹਨਾਂ ਦਾ ਇੱਥੇ ਸੱਟ ਹੈ, ਇੱਥੇ ਸੱਟ ਹੈ, ਬ੍ਰੇਨ ਡੈਡ ਹੈ, ਪਰ ਜੋ ਮੇਰੀ ਆਤਮਾ ਕਹਿ ਰਹੀ ਹੈ ਵੀ ਨਹੀਂ ਕੁਛ ਹੁੰਦਾ।
ਤੁਹਾਨੂੰ ਆਪਦੇ ਐਕਸਪੀਰੀਅੰਸ ਤੋਂ ਲੱਗਦਾ?
ਹਾਂ, ਇਹ ਹੋ ਸਕਦਾ ਵੀ ਉਹ ਗਾ ਨਾ ਸਕੇ, ਉਹ ਚਲੋ ਵੱਖਰੇ ਉਹਦਾ ਸੈਕੰਡਰੀ ਚੀਜ਼ਾਂ ਨੇ, ਹਨਾ, ਪਰ ਕੁਛ ਹੋਊਗਾ ਨਹੀਂ।
ਹੂੰ। ਅੱਛਾ, ਇਹਨਾਂ ਦੇ ਕਿਹੜੇ ਕਿਹੜੇ ਫਿਰ ਉਹ ਦਿਮਾਗ ਤੋਂ ਬਾਅਦ ਇਫੈਕਟ ਕਿੰਨੇ ਕੁ ਆਏ ਇਹਨਾਂ ਦੀ ਬੋਡੀ ਤੇ?
ਇਹਨਾਂ ਦੀ ਆਹ ਸਾਈਡ ਪੈਰਲ ਇਸ ਪਾਸੇ ਸੱਟ ਲੱਗੀ ਸੀ, ਇੱਕ ਵਾਰ ਦੂਜੀ ਸਾਈਡ ਪੈਰਾਲਾਈਜ਼ ਹੋ ਗਈ ਸੀ।
ਅੱਛਾ,
ਹਾਂ ਹਾਂ ਹਾਂ,
ਤੇ ਹੋਰ ਇਹਨਾਂ ਦੀ ਥੋੜੀ ਬਹੁਤੀ ਬੋਡੀ ਦੇ ਵਿੱਚ ਕਾਫੀ ਚੀਜ਼ਾਂ ਚੇਂਜਸ ਆਈਆਂ, ਐਕਟੀਵਿਟੀਜ਼?
ਨੈਚੁਰਲੀ। ਹਾਂ ਹਾਂ ਹਾਂ, ਇਹ ਫਿਰ ਮੈਂ ਫੜ ਕੇ ਤੋਰਦੇ ਸੀ, ਤੁਰਨਾ ਸਿਖਾਇਆ ਮੈਂ।
ਜੀ। ਅੱਛਾ।
ਹਾਂ ਹਾਂ, ਪਰ ਸਾਡੇ ਗਨਮੈਨਾਂ ਨੇ ਬਹੁਤ ਸਾਥ ਦਿੱਤਾ।
ਹੂੰ
ਜਿੱਥੇ ਅਸੀਂ ਰਹਿ ਕੇ ਆਏ ਸੀ, ਉਹਨਾਂ ਨੇ ਡਿਊਟੀਆਂ ਲਵਾ ਲਈਆਂ ਸੀਗੀਆਂ ਵੀ ਹੁਣ 5 ਦਿਨ ਤੁਸੀਂ ਜਾਓ, ਫਿਰ ਉਹਨਾਂ ਨੂੰ ਕਹਿੰਦੇ ਸੀ ਹੁਣ ਅਸੀਂ ਜਾਣਾ, ਹੁਣ ਤੁਸੀਂ ਆ ਜਾਓ।
ਹੂੰ ਹੂੰ ਹੂੰ
ਬਹੁਤ ਸਾਥ ਦਿੱਤਾ ਮੇਰੇ ਕੋਲ, ਮਤਲਬ ਹਰ ਵਕਤ 5-5 6-6 ਮੁੰਡੇ ਰਹਿੰਦੇ ਸੀਗੇ ਜਿਹੜੇ ਸੰਭਾਲਦੇ ਸੀ ਇਹਨਾਂ ਨੂੰ।
ਹੂੰ
ਤੇ ਉਹ ਥੋੜ੍ਹੇ ਜਿਹਾ ਅਗਰੈਸਿਵ ਹੋ ਜਾਂਦੇ ਸੀ ਕਈ ਵਾਰ, ਸਿਰ ਦੇ ਸੱਟ ਵਾਲਾ ਬੰਦਾ ਨਾ ਥੋੜ੍ਹਾ ਜਿਹਾ ਅਗਰੈਸਿਵ ਹੋ ਜਾਂਦਾ।
ਹੂੰ। ਹਾਂਜੀ।
ਇਹਨਾਂ ਡਿਪਰੈਸ਼ਨ ਦੀ ਮੈਡੀਸਨ ਹੁਣ ਵੀ ਚੱਲਦੀ ਹੈ।
ਅੱਛਾ ਜੀ, ਮੈਡੀਸਨ ਸਾਰੀ ਉਮਰ ਹੀ ਚੱਲ ਰਹੀ ਹੈ।
ਹਾਂ ਹਾਂ, ਮੈਡੀਸਨ ਚੱਲਦੀ ਹੈ। ਮੈਡੀਸਨ ਤਾਂ ਸਾਰੀ ਉਮਰ ਦੇਣੀ ਪਊਗੀ, ਹੈਡ ਇੰਜਰੀ ਵਾਲੇ ਨੂੰ ਮੈਡੀਸਨ ਸਾਰੀ ਉਮਰ ਦੇਣੀ ਪੈਂਦੀ ਹੈ। ਚਲੋ ਉਹ ਕੋਈ ਗੱਲ ਨਹੀਂ, ਹੈਨਾ।
ਅੱਛਾ, 35, 34, 35 ਸਾਲ ਇਸ ਘਟਨਾ ਨੂੰ ਲੰਘ ਗਏ। ਮੈਂ ਦੇਖਿਆ ਜਦੋਂ ਤੁਸੀਂ ਸ਼ੁਰੂਆਤ ਕੀਤੀ ਤੇ ਫਿਰ ਤੁਹਾਡੀਆਂ ਅੱਖਾਂ ਭਰ ਆਈਆਂ,
ਉਹ ਨੇਚਰ ਜਦੋਂ ਉਹ ਟਾਈਮ ਯਾਦ ਆ ਜਾਂਦਾ ਹੈ।
ਕਿ ਡਰ ਜਾਂਦਾ ਮਨ ਅੱਜ ਵੀ ਵੀ ਜੇ
ਨਹੀਂ, ਉਹ ਟਾਈਮ ਨੂੰ ਦੇਖ ਕੇ ਦੇਖੋ, ਜਿਸ ਬੰਦੇ ਨਾਲ ਤੁਹਾਡਾ ਰਿਲੇਸ਼ਨ ਇੰਨਾ ਗੂੜਾ ਹੈਗਾ, ਤੁਹਾਡੇ ਬੱਚੇ ਨੇ ਜਾਂ ਤੁਹਾਡਾ ਹਸਬੈਂਡ ਹੈ ਜਾਂ ਤੁਹਾਡਾ ਕੋਈ ਵੀ ਭਾਈ ਭੈਣ ਹੋਰ ਹੈਗਾ, ਹਨਾ, ਤਾਂ ਨੈਚੁਰਲੀ ਉਹਦੀ ਕੋਈ ਤੁਸੀਂ ਇਦਾਂ ਦੀ ਗੱਲ, ਮੈਂ ਹੁਣ ਰਾਜਵੀਰ ਜਵੰਦੇ ਦੀ ਵੀ ਕਈ ਵਾਰ ਮੈਂ ਗੱਲ ਕਰਦੀ, ਮੇਰਾ ਗਲਾ ਭਰਿਆ ਆਉਂਦਾ, ਹਾਲਾਂਕਿ ਮੈਂ ਉਹਨੂੰ ਕਦੇ ਮਿਲੀ ਨਹੀਂ, ਹਨਾ, ਵੈਸੇ ਹੀ ਚਲੋ ਕਿਸੇ ਮਾਂ ਦਾ ਪੁੱਤ ਹੈ, ਹਨਾ, ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ ਇਦਾਂ ਦੇ ਹਾਦਸਾ।
ਮਿਲੇ ਨਹੀਂ। ਹਾਂਜੀ, ਕਿਸੇ ਮਾਂ ਦਾ ਪੁੱਤ ਹੈ। ਪਰ ਇੰਨਾ ਹੌਸਲਾ ਉਸ ਵੇਲੇ ਇਹਨਾਂ ਹਾਲਾਤਾਂ 'ਚ, ਡਾਕਟਰ ਕਹਿੰਦੇ ਜੀ ਇਹਦੇ ਵਿੱਚ ਕੁਝ ਨਹੀਂਗਾ, ਤੇ ਬੜੇ ਯੰਗ ਉਮਰ ਉਸ ਵੇਲੇ, ਤੇ ਉਹ ਹਿੰਮਤ ਹੌਸਲਾ।
ਮੈਂ ਬੇਟਾ ਐਕਸੀਡੈਂਟ ਤੋਂ ਪਹਿਲਾਂ ਮੈਂ ਬਿਲਕੁਲ ਮਤਲਬ ਇੱਕ ਡਰੂ ਜਿਵੇਂ ਇਨਸਾਨ ਹੁੰਦਾ ਨਾ, ਉਦਾਂ ਸੀ।
ਹੂੰ
ਮੈਂ ਜੇ ਮੈਨੂੰ ਕਹਿੰਦੇ ਬੈਂਕ ਜਾ ਕੇ ਪੈਸੇ ਕੈਸ਼ ਕਰਾ ਲਓ, ਮੈਨੂੰ ਨਹੀਂ ਸੀ, ਮਤਲਬ ਮੈਂ ਸੀ ਵੀ ਨਹੀਂ ਹੈਗੇ ਨੇ, ਮੈਂ ਕੁਛ ਨਹੀਂ ਕਰਨਾ।
ਹੂੰ। ਅੱਛਾ।
ਜਦੋਂ ਐਕਸੀਡੈਂਟ ਹੋ ਗਿਆ, ਪਤਾ ਨਹੀਂ ਰੱਬ ਨੇ ਮੈਨੂੰ ਇੰਨਾ ਹੌਸਲਾ ਦਿੱਤਾ ਕਿ ਮੈਂ ਇੰਨੀ ਪੋਜ਼ਿਟਿਵ ਹੋ ਗਈ ਕਿ ਮੈਂ ਇਹਨਾਂ ਨੂੰ ਇੱਥੋਂ ਕੱਢਣਾ ਹੈ,
ਹੂੰ ਹੂੰ ਹੂੰ
ਇੱਥੋਂ ਕੱਢਣਾ ਹੈ। ਮੈਂ ਸਾਰਾ ਕੰਮ ਆਪਣੇ ਸਿਰ ਤੇ। ਫਿਰ ਮੇਰੀ ਆਦਤ ਸੀਗੀ, ਕਿਉਂਕਿ ਸਾਰਾ ਕੰਮ ਮੈਂ ਆਪ ਕਰਦੀ ਸੀ।
ਹੂੰ।
ਆਪਣੀ ਸੁਸਾਇਟੀ 'ਚ ਕੋਈ ਵੀ ਯੰਗ ਲੇਡੀ ਆਪ ਕੰਮ ਕਰਦੀ ਹੈ ਜਾਂ ਕੁਛ ਵੀ ਕਰਦੀ ਹੈ, ਆਪਣੇ ਬਹੁਤ ਗੱਲਾਂ ਬਣਦੀਆਂ ਨੇ।
ਮੈਂ ਹਰ ਇੱਕ ਨੂੰ ਬੇਟਾ, ਮੈਥੋਂ ਕੋਈ ਵੱਡੀ ਉਮਰ ਦਾ, ਮੈਂ ਬੇਟਾ ਕਹਿਣਾ ਸ਼ੁਰੂ ਕਰਤਾ ਕਿ ਮੈਂ ਹਰ ਇੱਕ ਨੂੰ ਬੇਟਾ, ਹਾਂਜੀ ਬੇਟਾ, ਹਾਂਜੀ ਬੇਟਾ।
ਅੱਛਾ, ਸੁਭਾਅ 'ਚ ਹੀ ਤਬਦੀਲੀ ਕਰ ਲਈ।
ਤੁਸੀਂ ਪਹਿਲਾਂ ਹੀ ਮਤਲਬ ਮੈਂ ਕਹਿਣਾ ਵੀ ਬੇਟਾ, ਕਿ ਮੈਨੂੰ ਕੁਛ ਅੱਗੋਂ ਨਾ ਮਤਲਬ ਹੋਵੇ, ਹਾਂ ਪਹਿਲੇ ਕਹਿਣਾ ਹਾਂ ਬੇਟਾ।
ਹਾਂਜੀ
ਉਹਨਾਂ ਨੇ ਕਈ ਵਾਰ ਦੇਖਣਾ ਵੀ ਵੱਡੀ ਉਮਰ ਦੇ ਆ, ਮਤਲਬ ਹੈ ਨਾ।
ਹਾਂਜੀ
ਉਹ ਮੈਨੂੰ ਹੁਣ ਆਦਤ ਇਹੀ ਜਿਹੀ ਪੈ ਗਈ ਹੈ ਕਿ ਮੈਂ ਹੁਣ ਵੀ ਕਿਸੇ ਨੂੰ ਬੇਟੇ ਤੋਂ ਬਗੈਰ ਨਹੀਂ ਬੁਲਾ ਸਕਦੀ।
ਜੀ, ਉਹ ਸੁਭਾਅ 'ਚ ਹੀ ਸ਼ਾਮਲ ਹੋ ਗਿਆ।
ਸੁਭਾਅ 'ਚ ਹੀ ਸ਼ਾਮਲ ਹੋ ਗਿਆ।
ਅੱਛਾ, ਉਸ ਤੋਂ ਬਾਅਦ ਕੋਈ ਚੁਣੌਤੀਆਂ, ਆਈ ਸਾਹਿਬ ਕੋਲੇ ਚੱਲਦੇ ਆ। ਆਈ ਸਾਹਿਬ, ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਡਿਊਟੀ ਜੁਆਇਨ ਕੀਤੀ ਤਾਂ ਲੱਗਦਾ ਸੀ ਜਦੋਂ ਦੁਬਾਰਾ ਇੱਕ ਵਾਰੀ ਫਿਰ ਤੋਂ ਵਰਦੀ ਪਾਈ, ਫਿਰ ਉਸ ਵੇਲੇ ਗੁਰਿੰਦਰਪਾਲ ਸਿੰਘ ਹੋਰਾਂ ਨੂੰ ਕੀ ਫੀਲ ਆਇਆ?
ਨਹੀਂ, ਐਕਚੁਅਲੀ ਮੈਨੂੰ ਤਾਂ ਜਦੋਂ ਮੈਂ ਠੀਕ ਹੋ ਗਿਆ, ਮੈਨੂੰ ਐਂ ਲੱਗਾ ਮੇਰਾ ਐਕਸੀਡੈਂਟ ਹੋਇਆ।
ਜੀ। ਹੂੰ
ਮੈਂ ਕਿਹਾ ਮੈਂ ਠੀਕ ਹਾਂ, ਹੁਣ ਮੈਂ ਜੋ ਕੰਮ ਪਹਿਲਾਂ ਕਰਦਾ ਸੀ ਉੱਦਾਂ ਹੀ ਕਰਨ ਲੱਗ ਗਿਆ।
ਹੂੰ ਅੱਛਾ
ਅਤੇ ਕਈ ਗੱਲਾਂ ਤਾਂ ਉਦੋਂ ਬੈਟਰ ਵੀ ਕਰ ਦਿੱਤਾ ਮੈਂ।
ਅੱਛਾ, ਤੇ ਕੋਈ
ਅਤੇ ਉਹ ਤੋਂ ਬਾਅਦ ਵੀ ਮੇਰੀਆਂ ਪ੍ਰਮੋਸ਼ਨਾਂ ਹੋਈਆਂ, ਐਜ਼ DIG ਹੋਈਆਂ, IPS ਬਣਿਆ ਮੈਂ, ਫਿਰ IG ਬਣਿਆ, ਫਿਰ ਰੇਂਜਾਂ ਦੇ ਵਿੱਚ ਕੰਮ ਕੀਤਾ, ਜਲੰਧਰ ਵੀ ਕੀਤਾ, ਫਰੀਦਕੋਟ ਰੇਂਜ ਵੀ ਗੱਲ
ਜੀ ਜੀ ਜੀ,
ਉਹ DIG Faridkot range.
as DIG। ਫਿਰ IG railway ਰਿਹਾ ਮੈਂ, ਜਿੱਥੋਂ ਰਿਟਾਇਰ ਹੋਇਆ IG
ਅੱਛਾ ਜੀ, ਅੱਛਾ
ਮਤਲਬ ਜਿਹੜੀਆਂ SSP ਵਾਲੀਆਂ ਪੋਸਟਾਂ ਸੀ ਨਾ,
ਰੇਲਵੇ।
ਜੀ,
ਉਹ ਬਹੁਤੇ ਫਿਰ ਇਹਨਾਂ ਨੂੰ, ਕਿਉਂਕਿ ਥੋੜ੍ਹਾ ਕੰਮ ਜ਼ਿਆਦਾ ਹੁੰਦਾ ਹੈ ਨਾ, ਉਹ ਹਾਂ ਉਧਰ ਨਹੀਂ ਦਿੱਤੀਆਂ ਹੈਗੀਆਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਉਧਰ ਨਹੀਂ ਗਏ
ਮੈਂ ਥੋੜ੍ਹਾ ਲਾਈਟ ਪੋਸਟ ਤੇ ਰੱਖਿਆ।
ਜੀ।
ਹਾਂ ਹਾਂ ਹਾਂ।
ਅੱਛਾ, ਕਿੰਨੇ ਚਿਰ ਬਾਅਦ ਫਿਰ ਦੁਬਾਰਾ ਜੁਆਇਨਿੰਗ ਹੋਈ ਸੀ ਇਹਨਾਂ ਦੀ?
ਦੁਬਾਰਾ ਜੁਆਇਨਿੰਗ
ਸਾਲ ਕੁ ਲੱਗ ਹੀ ਗਿਆ।
ਸਾਲ ਕੁ ਤਾਂ ਲੱਗਿਆ ਸੀ।
ਜਦੋਂ ਫਿਰ ਸਾਲ ਬਾਅਦ ਜੁਆਇਨ ਕਰਨਾ ਸੀਗਾ, ਉਸ ਦਿਨ ਫਿਰ ਕੀ ਚੱਲ ਰਿਹਾ ਸੀ ਜ਼ਿਹਨ ਦੇ ਵਿੱਚ?
ਫਿਰ ਥੋੜ੍ਹਾ ਲਾਈਟ ਲਾਈਟ ਉਹ ਤਾਂ ਬੜਾ ਇਹਨਾਂ ਨੂੰ ਐ ਸੀ ਕਿ ਮੈਂ ਪੋਸਟਿੰਗ ਕਰਾਉਣੀ ਆ ਆਪਣੀ, ਮਤਲਬ ਇਹਨਾਂ ਉੱਠੇ ਜਦੋਂ ਮਤਲਬ ਹੋਸ਼ 'ਚ ਆਏ ਨਾ ਉਹਦੀ ਕਿ ਮੇਰੀ ਪੋਸਟਿੰਗ ਕਿੱਥੇ ਹੈ, ਮੈਂ ਇੱਥੇ ਮੈਂ ਮਾੜੀ ਥਾਂ ਤੇ ਨਹੀਂ ਲੱਗਣਾ, ਮੈਂ ਮਤਲਬ ਕਿਉਂਕਿ ਲੱਗੇ ਨਹੀਂ ਸੀ ਕਦੇ ਵਿਦਆਊਟ ਐਨੀ ਸਿਫਾਰਿਸ਼ ਸਾਡੀ ਪੋਸਟਿੰਗ ਹੁੰਦੀ ਰਹੀ, ਅਸੀਂ ਕਦੇ ਸਿਫਾਰਿਸ਼ ਨਹੀਂ ਸੀ ਕਰਾਈ ਕਿਸੇ ਕੋਲੋਂ,
ਹੂੰ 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 ਜੀ।
ਸਾਰੇ DSP ਨੂੰ ਦੱਸ ਦੇਣਾ।
ਹੈ ਨਾ।
ਅੱਛਾ, ਚਲੋ ਲਾਸਟ ਦੇ ਵਿੱਚ ਜੀ ਮੈਂ ਚਾਹੂੰਗਾ ਕਿ ਤੁਸੀਂ, ਤੁਹਾਡਾ ਐਕਸਪੀਰੀਅੰਸ ਹੈ ਇਹ, ਹਨਾ, ਤੁਸੀਂ ਜੋ ਹੰਢਾਇਆ ਰਾਜਵੀਰ ਨੂੰ ਹਲੇ ਥੋੜੇ ਜਿਹੇ ਦਿਨ ਹੋਏ ਆ, ਇੱਕ ਇੱਕ ਮਿੰਟ ਲੰਘਾਉਣਾ ਔਖਾ ਲੱਗਦਾ ਪਰਿਵਾਰ ਨੂੰ, ਲੋਕਾਂ ਨੂੰ ਵੀ ਲੱਗ ਰਿਹਾ, ਪਰ ਤੁਸੀਂ ਇੱਕ ਲੰਮਾ ਟਾਈਮ ਲੰਘਾਇਆ।
ਹੂੰ ਹੂੰ ਔਖਾ ਲੱਗਦਾ, ਲੱਗਦਾ, ਹਾਂ। ਹੂੰ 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 ਹੂੰ
2 ਮਹੀਨੇ ਤੁਸੀਂ ਕਹਿੰਦੇ ਹੋ ਕਿ ਇਸ ਸ਼ਖਸ ਦੇ ਵਿੱਚ ਕੋਈ ਜਾਨ ਨਹੀਂ ਸੀ, ਡਾਕਟਰ ਕਹਿੰਦੇ ਸੀ ਲੈ ਜਾਓ, ਪਰ ਅੱਜ ਸਾਡੇ ਸਾਹਮਣੇ ਨੇ 35 ਸਾਲ ਬਾਅਦ।
ਨਹੀਂ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕੀ ਸੁਨੇਹਾ ਦੇਣਾ ਚਾਹੋਗੇ? ਮੈਂ ਚਾਹੁੰਦਾ ਤੁਹਾਡਾ ਸਿੱਧਾ ਸੁਨੇਹਾ ਰਾਜਵੀਰ ਦੇ ਚਾਹਣ ਵਾਲਿਆਂ ਨੂੰ, ਉਹਦੇ ਪਰਿਵਾਰ ਦੇ ਲਈ।
ਹਾਂਜੀ, ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੂੰਗੀ ਜੀ, ਪੋਜ਼ਿਟਿਵ ਰਹੋ। ਬਾਕੀ ਲੋਕਾਂ ਦੇ ਅਰਦਾਸਾਂ ਇਸ ਬੱਚੇ ਦੇ ਨਾਲ ਨੇ। ਮੇਰਾ ਮਨ ਕਹਿੰਦਾ ਹੈ ਕਿ ਬੱਚਾ ਇਸ ਬਿਮਾਰੀ ਚੋਂ ਬਾਹਰ ਨਿਕਲੂਗਾ, ਆਪਣੇ 'ਚ ਵਿਚਰੂਗਾ। ਪੋਜ਼ਿਟਿਵ ਰਹੋ, ਕਿਸੇ ਦੀਆਂ ਗੱਲਾਂ 'ਚ ਬਹੁਤੇ ਆਉਣ ਦੀ ਲੋੜ ਨਹੀਂ ਹੈ, ਹੈ ਨਾ, ਕਿ ਜੀ ਹੁਣ ਆਹ ਹੋ ਗਿਆ ਜੀ, ਹੁਣ ਆਹ ਰਿਪੋਰਟ ਆਈ ਹੈ ਜੀ, ਹੁਣ ਆਹ। ਤੁਸੀਂ ਕਹੋ ਸਾਡਾ ਬੱਚਾ ਠੀਕ ਹੈ, ਸਾਡੇ ਬੱਚੇ ਨੂੰ ਕੁਝ ਨਹੀਂ ਹੁੰਦਾ। ਮੇਰਾ ਇਹੀ ਸੁਨੇਹਾ ਹੈ।
ਸਮਾਂ ਲੱਗ ਜੇ ਪਰ ਡਰਨ ਦੀ ਲੋੜ ਨਹੀਂ।
ਸਭ ਨਾ ਡਰਨ ਦੀ ਲੋੜ ਨਹੀਂ ਹੈ, ਸਮਾਂ ਲੱਗ ਜਾਵੇ।
ਤਾਂ ਇਹ ਗੱਲਾਂ ਬਾਤਾਂ ਕਰਨ ਦਾ ਅੱਜ ਮਕਸਦ ਇਹੀ ਸੀ ਜੀ ਕਿ ਜਿਸ ਬੰਦੇ ਨੇ ਹੰਢਾਈ ਹੁੰਦੀ ਹੈ, ਕਿਉਂਕਿ ਅਸੀਂ ਵੀ ਸ਼ਾਇਦ ਇਸ ਤੋਂ ਪਹਿਲੇ ਸੋਚ ਰਹੇ ਸੀ ਕਿ ਯਾਰ ਹੁਣ ਤੱਕ ਕਿੰਨੇ ਦਿਨ ਹੋ ਗਏ, ਇਸ ਤੋਂ ਬਾਅਦ ਕਿੰਨੇ ਦਿਨ ਹੋਰ ਕੀ ਬਣੂਗਾ, ਡਾਕਟਰ ਕੀ ਇਹਦੇ ਵਿੱਚ ਕਰ ਸਕਣਗੇ? ਪਰ ਅੱਜ ਜਿਹੜੀ ਇਹ ਮੈਂ ਕਹਾਣੀ ਆਪਦੇ ਅੱਖੀ ਦੇਖ ਲਈ, ਇਸ ਪਰਿਵਾਰ ਨੂੰ ਮਿਲ ਲਿਆ ਕਿ 35 ਸਾਲ ਹੋ ਗਏ ਨੇ ਉਸ ਹਾਦਸੇ ਨੂੰ, ਨਵਾਂ ਬੇਸ਼ੱਕ ਇਹਨਾਂ ਦੇ ਲਈ ਉਹ ਹਾਦਸਾ, ਪਰ ਕਹਿੰਦੇ ਨੇ ਕਿ 2 ਮਹੀਨੇ ਕੋਮਾ ਦੇ ਵਿੱਚ ਰਹਿਣ ਵਾਲਾ ਸ਼ਖਸ ਉਸ ਤੋਂ ਬਾਅਦ 35 ਸਾਲ ਹੋ ਗਏ ਨੇ ਔਰ ਨੌਕਰੀ ਵੀ ਕੀਤੀ ਹੈ। ਰੱਬ ਤੇ ਵਿਸ਼ਵਾਸ, ਅਰਦਾਸਾਂ 'ਚ ਬੜਾ ਦਮ ਹੈ ਕਹਿੰਦੇ, ਪਰ ਵਾਹਿਗੁਰੂ ਕਿਰਪਾ ਕਰਦਾ ਹੈ, ਚਮਤਕਾਰ ਹੁੰਦੇ ਆ। ਤਾਂ ਹੁਣ ਇੱਕ ਹੋਰ ਚਮਤਕਾਰ ਦੀ ਉਡੀਕ ਹੈ। ਜੈਸਾ ਚਮਤਕਾਰ 35 ਸਾਲ ਪਹਿਲਾਂ ਗਰੇਵਾਲ ਸਾਹਿਬ ਨਾਲ ਹੋਇਆ, ਐਸਾ ਚਮਤਕਾਰ ਰਾਜਵੀਰ ਜਵੰਦੇ ਦੇ ਨਾਲ ਵੀ ਹੋਵੇ, ਇਸੇ ਦੀ ਆਸ ਕਰਦੇ ਹਾਂ। ਕੈਮਰਾਮੈਨ ਸਨਮਪ੍ਰੀਤ ਦੇ ਨਾਲ ਨਪਿੰਦਰ ਸਿੰਘ ਬਰਾੜ, News18 Patiala.